ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਜੈਲਸ ਨੂੰ ਲੈ ਕੇ, ਹਨਾ। ਜਿੱਦਾਂ ਕਈ ਲੋਕ ਕਿਸੇ ਤੋਂ ਜੈਲਸ ਕਰਦੇ ਆ ਬਹੁਤ, ਹਨਾ, ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਕੋਈ ਵੀ ਚੀਜ਼ ਹੋ ਸਕਦੀ ਆ, ਚਾਹੇ ਤੁਹਾਡੀ ਸਕਸੈਸ ਨੂੰ ਲੈ ਕੇ ਜਾਂ ਤੁਹਾਡੀ ਇਨਕਮ ਨੂੰ ਲੈ ਕੇ ਜਾਂ ਤੁਹਾਡੇ ਪਹਿਰਾਵੇ ਨੂੰ ਲੈ ਕੇ, ਹਨਾ, ਕੋਈ ਬੰਦਾ ਜੈਲਸ ਕਰਦਾ, ਹਨਾ, ਜਾਂ ਤੁਹਾਡੀ ਬਿਊਟੀ ਨੂੰ ਲੈ ਕੇ ਕਹਿ ਸਕਦੇ ਆ, ਕੁਝ ਵੀ ਕਹਿ ਸਕਦੇ ਆ ਵੀ ਹਾਂ, ਜੈਲਸ ਕਰਦਾ, ਹਨਾ। ਸੋ ਜਿਹੜੇ ਬੰਦੇ ਜੈਲਸ ਕਰਦੇ ਆ ਤੁਹਾਡੀ ਤਰੱਕੀ ਨੂੰ ਦੇਖ ਕੇ, ਤੁਹਾਡੀ, ਹਨਾ, ਹੋਰ ਚੀਜ਼ਾਂ ਨੂੰ ਦੇਖ ਕੇ, ਹਨਾ, ਉਹ ਇੱਕ ਚਮਗਿੱਦੜ ਦੀ ਤਰ੍ਹਾਂ ਹੁੰਦੇ ਆ, ਜਿਹਨੂੰ ਬੈਟ ਕਹਿੰਦੇ ਆ ਆਪਾਂ ਇੰਗਲਿਸ਼ 'ਚ, ਹਨਾ, ਚਮਗਿੱਦੜ, ਹਨਾ। ਉਹ ਕਿੱਦਾਂ? ਦੇਖੋ, ਹੁਣ ਜਦੋਂ ਤੁਸੀਂ ਕਿਸੇ ਚੀਜ਼ 'ਚ ਅੱਪ ਜਾਂਦੇ ਹੋ, ਹਨਾ, ਚਾਹੇ ਤੁਸੀਂ ਸਟੱਡੀ ਨੂੰ ਲੈ ਕੇ ਹੋਵੋ ਜਾਂ ਬਿਜ਼ਨਸ ਨੂੰ ਲੈ ਕੇ, ਤੁਹਾਡੀ ਇਨਕਮ ਸੋਰਸ ਆ ਜੋ, ਹਨਾ, ਉਹ ਜਦੋਂ ਅੱਪ ਤੇ ਹੁੰਦੇ ਆ, ਹਨਾ, ਜਦੋਂ ਵੱਧ ਰਹੇ ਹੁੰਦੇ ਆ, ਹਨਾ, ਤੁਸੀਂ ਤਰੱਕੀ ਵੱਲ ਜਾ ਰਹੇ ਹੁੰਦੇ ਹੋ, ਤਾਂ ਤੁਸੀਂ ਇੱਕ ਸੂਰਜ ਦੇ ਵਾਂਗੂ ਹੁੰਦੇ ਹੋ, ਹਨਾ, ਵੀ ਜਿੱਦਾਂ ਸੂਰਜ ਚਮਕਦਾ, ਹੌਲੀ ਹੌਲੀ ਉਹਦੀ ਲਾਈਟ ਵੱਧਦੀ ਰਹਿੰਦੀ ਹੈ, ਹਨਾ, ਤਾਂ ਤੁਸੀਂ ਇੱਕ ਸੂਰਜ ਦੇ ਵਾਂਗੂ ਹੁੰਦੇ ਆ। ਇਹਦੇ ਉਲਟ ਜਿਹੜੇ ਲੋਕ ਤੁਹਾਨੂੰ ਦੇਖ ਕੇ ਸੜਦੇ ਆ, ਉਹ ਤੁਹਾਡੀ ਚਮਕ ਬਰਦਾਸ਼ਤ ਨਹੀਂ ਕਰ ਸਕਦੇ। ਜਿੱਦਾਂ ਕਿ ਇੱਕ ਚਮਗਿੱਦੜ, ਹਨਾ, ਰਾਤ ਨੂੰ ਹੀ ਨਿਕਲਦਾ ਬਾਹਰ, ਉਹ ਨਾ ਦਿਨੇ ਸੂਰਜ ਦੀ ਰੋਸ਼ਨੀ ਉਹਨੂੰ ਬੜੀ ਉਹ ਲੱਗਦੀ ਆ, ਭੈੜੀ ਲੱਗਦੀ ਆ, ਉਹਦੀ ਚਮਕ ਜਿਹੜੀ ਸੂਰਜ ਦੀ ਹੁੰਦੀ ਆ। ਸੋ ਲੋਕ ਉਹਦੇ ਵਾਂਗੂ ਆ, ਚਮਗਿੱਦੜ ਵਾਂਗੂ ਆ, ਵੀ ਤੁਹਾਡੀ ਚਮਕ ਉਹਨਾਂ ਤੋਂ ਦੇਖੀ ਨਹੀਂ ਜਾਂਦੀ ਹੈਗੀ, ਹਨਾ, ਉਹਨਾਂ ਦੀਆਂ ਅੱਖਾਂ 'ਚ ਪੈਂਦੀ ਆ, ਹਨਾ, ਉਹ ਜੈਲਸ ਕਰਦੇ ਆ ਤੁਹਾਡੇ ਤੋਂ। ਸੋ ਜਿਹੜੇ ਇਹ ਲੋਕ ਹੁੰਦੇ, ਤਾਂ ਹੀ ਇਹਨਾਂ ਨੂੰ ਚਮਗਿੱਦੜ ਦੀ ਕੈਟਾਗਰੀ 'ਚ ਰੱਖਿਆ ਜਾਂਦਾ ਵੀ ਜਿਹੜੇ ਲੋਕ ਜੈਲਸ ਕਰਦੇ ਆ, ਦੂਜਿਆਂ ਦੀ ਸਕਸੈਸ ਨੂੰ ਦੇਖ ਕੇ ਖੁਸ਼ ਨਹੀਂ ਹੋਣਾ, ਸੋ ਉਹ ਦੁਖੀ ਹੋਣਾ ਆ। ਸੋ ਐਸੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, ਹਨਾ। ਜੇ ਕੋਈ ਕਮੈਂਟ ਵੀ ਕਰਦਾ ਤੁਹਾਨੂੰ ਕਿਸੇ ਚੀਜ਼ ਤੇ, ਤਾਂ ਇਗਨੋਰ ਕਰ ਦਿਆ ਕਰੋ, ਹਨਾ। ਐਸੇ ਲੋਕਾਂ ਨੂੰ ਕੋਈ ਰਿਪਲਾਈ ਦੇਣ ਦੀ ਲੋੜ ਨਹੀਂ ਹੁੰਦੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਤੁਸੀਂ ਆਪਣਾ ਕੰਮ ਜੋ ਵੀ ਆ ਉਹ ਕਰੀ ਜਾਓ, ਹਨਾ, ਦਿਲ ਲਗਾ ਕੇ ਕਰੋ, ਸਕਸੈਸ ਤੇ ਜਾਓ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।